ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡੇ ਸਾਰਿਆਂ ਦਾ ਸਾਡੀ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਸਾਡੀ ਵੀਡੀਓ ਕੋਈ ਪੋਡਕਾਸਟ ਨਹੀਂ ਹੈ, ਅੱਜ ਸਾਡੀ ਵੀਡੀਓ ਇੱਕ VLOG ਆ। ਤੇ VLOG ਅਸੀਂ ਉਸ ਜਗ੍ਹਾ ਤੱਕ ਕਰ ਰਹੇ ਹਾਂ ਜਿੱਥੇ ਜਾਣ ਦਾ ਸਾਡੇ ਸਾਰਿਆਂ ਦਾ ਸੁਪਨਾ ਸੀਗਾ। ਅਸੀਂ ਜਾ ਰਹੇ ਹਾਂ ਜੀ ਤਾਜ ਮਹਿਲ। ਤਾਜ ਮਹਿਲ ਦੀ ਐਂਟਰੀ ਵਾਸਤੇ ਸਭ ਤੋਂ ਪਹਿਲਾਂ ਟਿਕਟ ਲੈਣੀ ਪੈਂਦੀ ਆ, ਜਿਹਦਾ ਰੇਟ 50 ਰੁਪਏ ਆ। ਤੇ ਕਾਫੀ ਭੀੜ ਸੀਗੀ, ਲਾਈਨ ਵਿੱਚ ਰਸ਼ ਹੁੰਦਾ, ਤੁਹਾਡੀ ਪੂਰੀ ਸਿਕਿਉਰਿਟੀ ਚੈਕਿੰਗ ਹੁੰਦੀ ਹੈ। ਤੇ ਉਸ ਤੋਂ ਬਾਅਦ ਇਹ ਵਾਲਾ ਜੀ ਐਂਟਰੀ ਗੇਟ।
ਮਹਿਲ 'ਚ ਐਂਟਰੀ ਤੇ ਕਰਨ ਲੱਗੇ ਆ, ਪਰ ਗਰਮੀ ਬੜੀ ਲੱਗਣ ਡਈ ਆ। ਗਰਮੀ ਕਿੰਨੀ ਕੁ ਲੱਗਣ ਡਈ ਆ?
ਗਰਮੀ ਤੇ ਹੱਦਾਂ ਤੋਂ ਵੱਧ ਤੇ ਹੱਦਾਂ ਤੋਂ ਪਾਰ ਦੀ ਹੈ ਜੀ।
ਤੁਸੀਂ ਇਹ ਵੇਖੋ ਕਿ ਨਿਆਣਿਆਂ ਦਾ ਹਾਲ। ਲਓ ਜੀ, ਐਂਟਰੀ ਵੱਜੂ ਹੁਣ। ਵਾਹ ਜੀ ਵਾਹ।
ਕਾਫੀ ਗਰਮੀ ਹੋਣ ਦੇ ਬਾਵਜੂਦ ਵੀ ਲੋਕਾਂ ਦੇ ਵਿੱਚ ਤਾਜ ਮਹਿਲ ਦੇਖਣ ਦੀ ਜਿਹੜੀ ਐਕਸਾਈਟਮੈਂਟ ਸੀਗੀ, ਉਹ ਬਹੁਤ ਵੱਧ ਦੇਖਣ ਨੂੰ ਮਿਲੀ ਸੀ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡੇ ਸਾਰਿਆਂ ਦਾ ਸਾਡੀ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਤੇ ਅਸੀਂ ਪਹੁੰਚ ਚੁੱਕੇ ਹਾਂ ਉੱਤਰ ਪ੍ਰਦੇਸ਼ ਵਿੱਚ ਆਗਰਾ ਸ਼ਹਿਰ। ਇਸ ਟਾਈਮ ਅਸੀਂ ਤਾਜ ਮਹਿਲ ਵੇਖਣ ਡਏ ਹਾਂ ਤੇ ਇੱਥੇ ਦੀਆਂ ਰੌਣਕਾਂ ਵੇਖ ਕੇ ਬਹੁਤ ਖੁਸ਼ੀ ਵੀ ਮਹਿਸੂਸ ਹੋਈ ਆ। ਦੇਸ਼ਾਂ ਵਿਦੇਸ਼ਾਂ ਤੋਂ ਬਹੁਤ ਸਾਰੇ ਲੋਕ ਜਿਹੜੇ ਇੱਥੇ ਤਾਜ ਮਹਿਲ ਦੇ ਦਰਸ਼ਨ ਕਰਨ ਆ ਰਹੇ ਆ, ਸੋ ਤੁਹਾਨੂੰ ਵੀ ਕਰਾਉਂਦੇ ਆ, ਚਲੋ ਚੱਲਦੇ ਆ। ਮੈਨੂੰ ਲੱਗਦਾ ਕਿ ਇੱਥੇ ਹਜ਼ਾਰਾਂ ਤੋਂ ਵੱਧ ਗਿਣਤੀ ਦੇ ਵਿੱਚ ਲੋਕ ਪਹੁੰਚੇ ਹੋਏ ਆ। ਦੇਸ਼ਾਂ ਤੋਂ, ਵਿਦੇਸ਼ਾਂ ਤੋਂ, ਵੱਖ-ਵੱਖ ਜਗ੍ਹਾ ਤੋਂ ਲੋਕ ਜਿਹੜੇ ਆ ਇੱਥੇ ਤਾਜ ਮਹਿਲ ਦੇਖਣ ਪਹੁੰਚਦੇ ਆ।
ਤਾਜ ਮਹਿਲ ਦੇ ਇਸ ਬਾਹਰ ਵਾਲੇ ਹਿੱਸੇ ਵਾਸਤੇ ਤੁਹਾਨੂੰ 50 ਰੁਪਏ ਦੀ ਬਾਹਰੋਂ ਟਿਕਟ ਲੈਣੀ ਪੈਂਦੀ, ਬਟ ਅਗਰ ਤੁਸੀਂ ਤਾਜ ਮਹਿਲ ਦੇ ਅੰਦਰ ਜਾਣਾ, ਉਹਦੇ ਵਾਸਤੇ 200 ਰੁਪਏ ਦੀ ਟਿਕਟ ਤੁਹਾਨੂੰ ਅਲੱਗ ਤੋਂ ਲੈਣੀ ਪਊਗੀ, ਜਿਹਦਾ ਕਾਊਂਟਰ ਜਿਹੜਾ ਅੰਦਰ ਹੀ ਬਣਿਆ ਹੋਇਆ ਵਾ। ਤੇ ਉਸ ਤੋਂ ਪਹਿਲਾਂ ਤੁਹਾਡੇ ਸ਼ੂਜ਼ ਕਵਰ ਕਰ ਦਿੱਤੇ ਜਾਣਗੇ ਅੰਦਰ ਜਾਣ ਤੋਂ ਪਹਿਲਾਂ।
ਕੋਈ ਨਾ, ਲੂਜ਼ ਹੈ ਤੇ ਫਿਰ ਕੀ ਹੋ ਗਿਆ, ਜਿੰਨੇ ਕੁ ਪੈਰ ਓਨੇ ਕੁ ਆਣੇ ਆ।
ਮੇਰੇ ਵੀ ਲੱਥੀ ਜਾਂਦੇ ਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਚਲੋ ਚਲੋ, ਹੁਣ ਆਪਾਂ ਐਂਟਰੀ ਮਾਰਦੇ ਆਂ।
ਅੰਦਰ ਜਾਣ ਦੀ ਐਂਟਰੀ ਦੇ ਲਈ ਟਿਕਟ ਲੈ ਕੇ ਤੁਹਾਨੂੰ ਇਸ ਲਾਈਨ ਦੇ ਵਿੱਚ ਹੀ ਲੱਗਣਾ ਪਊਗਾ। ਤੇ ਕਾਫੀ ਲੰਬੀ ਲਾਈਨ ਸੀਗੀ ਤੇ ਸਾਡੀ ਟਿਕਟ ਆ। ਟਿਕਟ ਦਿਖਾ ਕੇ ਜਦੋਂ ਆਪਾਂ ਅੱਗੇ ਨੂੰ ਨਿਕਲਦੇ ਹਾਂ ਤਾਜ ਮਹਿਲ ਦੇ ਅੰਦਰ ਐਂਟਰੀ ਵਾਸਤੇ, ਤਾਂ ਤੁਸੀਂ ਦੇਖ ਸਕਦੇ ਹੋ ਇਸ ਲਾਈਨ ਦੇ ਵਿੱਚੋਂ ਲੰਘਣਾ ਪੈਂਦਾ ਤੇ ਪੌੜੀਆਂ ਚੜ੍ਹ ਕੇ ਉੱਪਰ ਜਾਣਾ ਪੈਂਦਾ ਵਾ ਤਾਜ ਮਹਿਲ ਦੇ ਵਿੱਚ ਐਂਟਰੀ ਕਰਨ ਵਾਸਤੇ।
ਕਹਿੰਦੇ ਕਿ ਸ਼ਾਹਜਹਾਂ ਜਿਹੜਾ ਵਾ ਆਪਣੇ ਲਈ ਇੱਕ ਕਾਲਾ ਤਾਜ ਮਹਿਲ ਵੀ ਬਣਾਉਣਾ ਚਾਹੁੰਦਾ ਸੀ, ਪਰ ਜੋ ਕਿਸੇ ਕਾਰਨ ਉਹ ਬਣਾ ਨਹੀਂ ਸਕਿਆ। ਉਸ ਦੀ ਮੌਤ ਤੋਂ ਬਾਅਦ ਵਿੱਚ ਸ਼ਾਹਜਹਾਂ ਦੀਆਂ ਦੋਨੋਂ ਬੇਟੀਆਂ ਰੋਸ਼ਨਾਰਾ ਤੇ ਜਹਾਨਾਰਾ ਨੇ ਉਸ ਨੂੰ ਆਗਰੇ ਕਿਲ੍ਹੇ ਦੀਆਂ ਖੁਫੀਆ ਸੁਰੰਗਾਂ ਦੁਆਰਾ ਇਸ ਤਾਜ ਮਹਿਲ ਦੇ ਵਿੱਚ ਮੁਮਤਾਜ਼ ਦੇ ਨਾਲ ਵਾਲੀ ਕਬਰ ਦੇ ਵਿੱਚ ਦਫਨਾ ਦਿੱਤਾ ਸੀ। ਇਸ ਲਈ ਇੱਥੇ ਮੁਮਤਾਜ਼ ਤੇ ਸ਼ਾਹਜਹਾਂ ਦੋਨਾਂ ਦੀਆਂ ਕਬਰਾਂ ਜਿਹੜੀਆਂ ਨਜ਼ਰ ਆਉਣਗੀਆਂ। ਅੱਗੇ ਜਾ ਕੇ ਤੁਹਾਨੂੰ ਇਸ ਖੁਫੀਆ ਰਸਤੇ ਬਾਰੇ ਦੱਸਾਂਗੇ। ਤਾਜ ਮਹਿਲ ਦੇ ਅੰਦਰ ਐਂਟਰ ਕਰਕੇ ਇਹ ਵਾਲੀ ਜਿਹੜੀ ਹੁਣੇ ਕਬਰ ਲੰਘੀ ਆ, ਇਹ ਮੁਮਤਾਜ਼ ਦੀ ਤੇ ਸ਼ਾਹਜਹਾਂ ਦੀ ਅਸਲੀ ਕਬਰ ਨਹੀਂ ਆ। ਜਿਹੜੀ ਅਸਲੀ ਕਬਰ ਆ ਸੇਮ ਇਸ ਦੇ ਥੱਲੇ, ਜਿੱਥੇ ਲੋਕ ਪਰਕਰਮਾ ਕਰ ਰਹੇ ਆ, ਬਿਲਕੁਲ ਇਸ ਦੇ ਥੱਲੇ ਇੱਕ ਬੇਸਮੈਂਟ ਆ। ਇਹਨਾਂ ਕਬਰਾਂ ਦੇ ਥੱਲੇ ਜਿੱਥੇ ਆਮ ਲੋਕਾਂ ਨੂੰ ਜਾਣਾ ਅਲਾਊਡ ਨਹੀਂ ਹੈਗਾ, ਉੱਥੇ ਅਸਲੀ ਕਬਰ ਆ ਤੇ ਇਹ ਲੋਕਾਂ ਦੇ ਦੇਖਣ ਵਾਸਤੇ ਬਣਾਈ ਗਈ ਹੈ। ਤੇ ਇਹ ਰਸਤਾ, ਖੁਫੀਆ ਰਸਤਾ ਜਿਹੜਾ ਮੈਂ ਤੁਹਾਨੂੰ ਹੁਣੇ ਹੁਣੇ ਦੱਸਿਆ ਸੀਗਾ, ਇਹ ਉਹੀ ਬੇਸਮੈਂਟ ਆ। ਇੱਥੇ ਆਮ ਬੰਦਾ ਨਹੀਂ ਜਾ ਸਕਦਾ। ਤੇ ਤੁਹਾਨੂੰ ਦਿਖਾਉਂਦੇ ਇਸ ਬੇਸਮੈਂਟ ਦੇ ਵਿੱਚ ਸ਼ਾਹਜਹਾਂ ਤੇ ਮੁਮਤਾਜ਼ ਦੀ ਅਸਲੀ ਕਬਰ ਆ ਤੇ ਬਿਲਕੁਲ ਉੱਪਰ ਇਸ ਦੇ ਜਿੱਥੇ ਆਮ ਲੋਕ ਘੁੰਮਦੇ ਅੰਦਰ ਜਾ ਕੇ ਉਹ ਜੋ ਚੀਜ਼ ਦੇਖਦੇ, ਬਿਲਕੁਲ ਇਸ ਦੇ ਉੱਪਰ ਵਾਲੀ ਸਾਈਡ ਤੇ ਜਾ ਕੇ ਉਹ ਕਬਰਾਂ ਬਣੀਆਂ ਆਮ ਲੋਕਾਂ ਦੇ ਦੇਖਣ ਵਾਸਤੇ, ਪਰ ਅਸਲੀ ਕਬਰਾਂ ਜਿਹੜੀਆਂ ਵਾ ਇਹ ਵਾਲੀਆਂ ਵਾ ਜਿਹੜੀਆਂ ਕਿ ਬੇਸਮੈਂਟ ਦੇ ਵਿੱਚ ਆ ਤੇ ਆਮ ਬੰਦਾ ਜਿਹੜੇ ਆਉਂਦੇ ਆ ਘੁੰਮਣ ਇੱਥੇ ਨਹੀਂ ਦੇਖ ਸਕਦੇ। ਸੋ ਇਸ ਤੋਂ ਉਪਰੰਤ ਅੰਦਰੋਂ ਆਪਾਂ ਦੇਖ ਕੇ ਇਹ ਬਾਹਰ ਨੂੰ ਰਸਤਾ ਜਾਂਦਾ ਵਾ, ਤਾਜ ਮਹਿਲ ਤੋਂ ਬਾਹਰ ਜਿਹੜਾ ਰਸਤਾ ਜਾਂਦਾ ਵਾ ਬਿਲਡਿੰਗ ਤੋਂ। ਤਾਜ ਮਹਿਲ ਜਿਹੜਾ ਵਾ ਦੁਨੀਆ ਦੇ 7 ਅਜੂਬਿਆਂ ਦੇ ਵਿੱਚ ਸ਼ਾਮਿਲ ਆ ਤੇ ਇਹ ਭਾਰਤ ਦੇ ਉੱਤਰ ਪ੍ਰਦੇਸ਼ ਰਾਜ ਵਿੱਚ ਯਮੁਨਾ ਨਦੀ ਦੇ ਤੱਟ ਤੇ ਵਸਿਆ ਹੋਇਆ ਵਾ। ਇਹ ਰਸਤਾ ਜਿਹੜਾ ਤਾਜ ਮਹਿਲ ਦੀ ਬਿਲਡਿੰਗ ਤੋਂ ਬਾਹਰ ਨਿਕਲਦਾ ਵਾ ਤੇ ਇਹਦੇ ਨਾਲ ਹੀ ਯਮੁਨਾ ਨਦੀ ਜਿਹੜੀ ਦੇਖਣ ਨੂੰ ਮਿਲਦੀ ਆ। ਬਹੁਤ ਸਾਰੇ ਲੋਕ ਜਿਹੜੇ ਆ ਇੱਥੇ ਫੋਟੋਆਂ ਵੀ ਖਿਚਵਾਉਂਦੇ ਆ। ਤਾਜ ਮਹਿਲ ਸ਼ਾਹਜਹਾਂ ਤੇ ਮੁਮਤਾਜ਼ ਦੇ ਪਿਆਰ ਦੀ ਜਿਹੜੀ ਨਿਸ਼ਾਨੀ ਮੰਨੀ ਜਾਂਦੀ ਆ, ਜਿਹਨੂੰ ਸਿੰਬਲ ਆਫ ਲਵ ਵੀ ਕਹਿੰਦੇ ਆ, ਤੇ ਹਰ ਸਾਲ ਲੱਖਾਂ ਲੋਕਾਂ ਦੀ ਮਹਿਮਾਨ ਨਿਵਾਜ਼ੀ ਕਰਦਾ ਵਾ ਇਹ ਤਾਜ ਮਹਿਲ। ਸ਼ੁੱਕਰਵਾਰ ਵਾਲੇ ਦਿਨ ਤਾਜ ਮਹਿਲ ਬੰਦ ਹੁੰਦਾ ਵਾ, ਉਸ ਦਿਨ ਇੱਥੇ ਨਮਾਜ਼ ਪੜ੍ਹੀ ਜਾਂਦੀ ਆ ਲੋਕਾਂ ਵੱਲੋਂ ਆਣ ਕੇ। ਸੋ ਤਾਜ ਮਹਿਲ ਦੇ ਵਿੱਚ ਅਸੀਂ ਤੁਹਾਨੂੰ ਸ਼ਾਹਜਹਾਂ ਤੇ ਮੁਮਤਾਜ਼ ਦੀ ਜਿਹੜੀ ਆ ਅਸਲੀ ਕਬਰ ਵੀ ਦਿਖਾਈ ਹੈ ਤੇ ਨਕਲੀ ਕਬਰ ਵੀ ਦਿਖਾਈ ਆ। ਨਕਲੀ ਕਬਰ ਜਿਹੜੀ ਉੱਪਰ ਤੁਸੀਂ ਦੇਖਦੇ ਹੋ, ਆਮ ਲੋਕ ਦੇਖਦੇ ਨੇ, ਤੇ ਜਿਹੜੀ ਅਸਲੀ ਕਬਰ ਆ ਉਹ ਠੀਕ ਥੱਲੇ ਬੇਸਮੈਂਟ ਦੇ ਵਿੱਚ ਹੈ, ਜਿਹੜੀ ਸਾਲ ਦੇ ਵਿੱਚ ਸਿਰਫ 3 ਵਾਰ ਲੋਕਾਂ ਨੂੰ ਦਰਸ਼ਨ ਕਰਵਾਏ ਜਾਂਦੇ ਜਿਹਦੇ, ਤੇ ਉਹ ਵੀ ਉਦੋਂ ਕਰਵਾਏ ਜਾਂਦੇ ਜਦੋਂ ਇੱਥੇ ਸ਼ਾਹਜਹਾਂ ਦਾ ਜਿਹੜਾ ਵਾ ਉਰਸ ਹੁੰਦਾ ਵਾ।
ਸੋ ਤਾਜ ਮਹਿਲ ਅਸੀਂ ਅੰਦਰੋਂ ਦੇਖ ਲਿਆ ਵਾ ਤੇ ਹੁਣ ਅਸੀਂ ਕਰਾਂਗੇ ਵਾਪਸੀ। ਤੇ ਵਾਪਸੀ ਕਰਨ ਵਾਸਤੇ ਜਦੋਂ ਤੁਸੀਂ ਤਾਜ ਮਹਿਲ ਦੀ ਬਿਲਡਿੰਗ ਦੇ ਵਿੱਚੋਂ ਐਗਜ਼ਿਟ ਕਰਦੇ ਹੋ ਤਾਂ ਘੁੰਮ ਕੇ ਜਿੱਦਾਂ ਆਪਾਂ ਪੌੜੀਆਂ ਚੜ੍ਹ ਕੇ ਉੱਪਰ ਆਏ ਸੀਗੇ, ਹੁਣ ਉਵੇਂ ਹੀ ਬਾਹਰ ਜਾਣ ਵਾਸਤੇ ਪੌੜੀਆਂ ਥਾਣੀ ਥੱਲੇ ਜਾਣਾ ਪਊਗਾ ਤੇ ਬਾਹਰ ਜਾ ਕੇ ਜਿਹੜੇ ਤੁਸੀਂ ਇਹ ਸ਼ੂਜ਼ ਪਵਾਏ ਹੁੰਦੇ, ਕਵਰ ਪਵਾਏ ਹੁੰਦੇ, ਉਹ ਲਾਉਣੇ ਪੈਂਦੇ ਆ। ਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਖੂਬਸੂਰਤ ਨਜ਼ਾਰਾ ਵਾ। ਤੇ ਉਮੀਦ ਕਰਦੇ ਹਾਂ ਤੁਹਾਨੂੰ ਸਾਡਾ ਇਹ VLOG ਬਹੁਤ ਪਸੰਦ ਆਇਆ ਹੋਊਗਾ ਤੇ ਨਵੀਂ ਵੀਡੀਓ ਲੈ ਕੇ ਜਲਦੀ ਹਾਜ਼ਰ ਹੋਵਾਂਗੇ ਜੀ। ਸਤਿ ਸ਼੍ਰੀ ਅਕਾਲ।